ਮਰਦਾਨਾ ਤਾਕਤ ਦੇ ਲਈ ਇੱਕ ਬਹੁਤ ਹੀ ਜ਼ਬਰਦਸਤ ਨੁਸਖਾ ਰੈਡੀ ਕਰ ਰਿਹਾ ਸੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਆਪਣਾ ਮਾਸ ਥੰਮਨ ਵਟੀ, ਇਸ ਦੀ ਪੂਰੀ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੋਈ ਹੈ। ਔਰ ਇਹ ਆਪਾਂ 24 ਗ੍ਰਾਮ ਲੈ ਰਹੇ, ਇੱਕ ਮਹੀਨੇ ਦੀ ਦਵਾਈ ਮੈਂ ਤਿਆਰ ਕਰ ਰਿਹਾ। 24 ਗ੍ਰਾਮ ਮਾਸ ਥੰਮਨ ਵਟੀ ਹੈ, ਇਹਦੇ ਵਿੱਚ ਪੈਣ ਵਾਲਾ ਸਮਾਨ ਤਾਂ ਤੁਸੀਂ ਲਿਸਟ ਤੇ ਤੁਹਾਨੂੰ ਸ਼ੋਅ ਹੋ ਰਿਹਾ। ਦੂਜੇ ਨੰਬਰ ਤੇ ਆਪਣੇ ਕੋਲ ਸਿੱਧ ਮਕਰਧਵਜ ਵਟੀ ਹੈ, ਠੀਕ ਹੈ। ਇਹ ਮੈਂ 18 ਗ੍ਰਾਮ ਲੈ ਰਿਹਾ ਇੱਕ ਮਹੀਨੇ ਦੀ ਦਵਾਈ ਦੇ ਵਿੱਚ। ਸੋ ਇਹ ਦੋਨੋਂ ਆਪਾਂ ਮਿਕਸ ਕਰਕੇ ਖਰਲ ਦੇ ਵਿੱਚ ਪਾਵਾਂਗੇ। ਜਿਹੜਾ ਮਾਸ ਥੰਮਨ ਵਟੀ ਹੈ ਇਹ ਵਾਲਾ, ਇਹਦਾ ਜਿਹੜਾ ਰੋਲ ਹੈਗਾ ਸਪੈਸ਼ਲ ਟਾਈਮਿੰਗ ਦੇ ਲਈ ਹੈ, ਠੀਕ ਹੈ। ਵੀਰਜ ਨੂੰ ਸਤੰਭਨ ਕਰਦੀ ਹੈ, ਨਾਮ ਹੀ ਇਸ ਦਾ ਮਾਸ ਥੰਮਨ ਵਟੀ ਹੈ। ਸੋ ਵੀਰਜ ਨੂੰ ਸਤੰਭਨ ਕਰਦੀ ਹੈ, ਟਾਈਮਿੰਗ ਵਧਾਉਂਦੀ ਹੈ, ਸਟੈਮਿਨਾ ਵਧਾਉਂਦੀ ਹੈ ਔਰ ਬਹੁਤ ਹੀ ਸੋਹਣੇ ਰਿਜ਼ਲਟ ਮਿਲਦੇ ਇਸ ਨੁਸਖੇ ਦੇ ਮੈਨੂੰ। ਇਹ ਮੈਂ ਪਿਛਲੇ 5-6 ਸਾਲਾਂ ਤੋਂ ਬਣਾਉਂਦਾ ਆ ਰਿਹਾ ਔਰ ਇਹ ਨੁਸਖਾ ਮੈਂ ਬਣਾ ਕੇ ਰੱਖਦਾ ਹੀ ਹੁੰਦਾ, ਠੀਕ ਹੈ। ਸੋ ਇਹ ਵੀ ਆਪਾਂ ਐਡ ਕਰਾਂਗੇ। ਔਰ ਸਿੱਧ ਮਕਰਧਵਜ ਵਟੀ ਜਿਹੜਾ, ਇਹਦਾ ਜਿਹੜਾ ਕੰਮ ਹੈਗਾ, ਇਹ ਮੇਨ ਇਰੈਕਸ਼ਨ ਲਈ ਹੈ, ਠੀਕ ਹੈ। ਉਤੇਜਕ ਨੁਸਖਾ ਹੈ ਪੂਰਾ, ਪੂਰੀ ਬੋਡੀ ਦੇ ਵਿੱਚ ਬਲੱਡ ਸਰਕੂਲੇਸ਼ਨ ਇਨਕਰੀਜ਼ ਕਰਦਾ ਹੈ, ਜਿਹਦੇ ਕਰਕੇ ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਆਪਣੀ ਠੀਕ ਹੁੰਦੀ ਹੈ। ਔਰ ਇਸ ਨੁਸਖੇ ਦੇ ਹੋਰ ਵੀ ਕਈ ਬੈਨੀਫਿਟਸ ਹੈਗੇ ਆ। ਸੋ ਪੂਰੀ ਜਾਣਕਾਰੀ ਅਗਰ ਤੁਸੀਂ ਲੈਣੀ ਹੈ ਤਾਂ ਆਪਣਾ YouTube channel ਹੈਗਾ, ਉੱਥੇ ਤੁਸੀਂ ਜਾ ਕੇ ਇਹਨਾਂ ਦੀ ਵੀਡੀਓਜ਼ ਦੇਖ ਸਕਦੇ ਹੋ। ਸੋ ਇਹ ਦੋਨੋਂ ਨੁਸਖੇ ਆਪਾਂ ਲੈ ਰਹੇ ਹਾਂ ਔਰ ਇਸ ਨੂੰ ਆਪਾਂ ਮਿਕਸ ਕਰਕੇ ਇਸ ਦੇ 60 ਪੁੜੀਆਂ ਆਪਾਂ ਬਣਾਵਾਂਗੇ। ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ ਲੈਣੀ ਹੁੰਦੀ, ਮੱਖਣ, ਮਲਾਈ, ਸ਼ਹਿਦ ਦੇ ਨਾਲ ਉਹ ਦੁੱਧ ਪੀਣਾ ਹੁੰਦਾ।